SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਖਬਰਾਂ ਦਾ ਵੇਲਾ ਹੋ ਗਿਆ ਤੇ ਅਸੀਂ ਹਾਜ਼ਰ ਹਾਂ ਜੀ ਹਰ ਰੋਜ਼ ਦੀ ਤਰ੍ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਟਹਿਣਾ ਸਰ, ਤੁਹਾਡਾ ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਤਾਂ Punjab University ਦੀ ਗੱਲ ਕਰਦੇ ਹਾਂ ਜੀ। Punjab University 'ਚ ਪ੍ਰਦਰਸ਼ਨ 'ਚ ਹਿੱਸਾ ਲੈਣ ਵਾਲਿਆਂ ਤੇ ਚੰਡੀਗੜ੍ਹ ਪੁਲਿਸ ਬਹੁਤ ਜ਼ਿਆਦਾ ਸਖਤੀ ਦਿਖਾ ਰਹੀ ਹੈ।
ਬਿਲਕੁਲ ਜੀ ਬਿਲਕੁਲ। ਜਦੋਂ ਆਪਾਂ ਇਸ ਵੇਲੇ ਇਹਨਾਂ ਖਬਰਾਂ ਦੀ ਸਾਂਝ ਪਾ ਰਹੇ ਹਾਂ, ਚੰਡੀਗੜ੍ਹ ਜਿਹੜੀ ਯੂਨੀਵਰਸਿਟੀ ਆ, Punjab University, ਇਹਦੇ ਵਿੱਚ ਬਹੁਤ ਵੱਡੀ ਗਿਣਤੀ 'ਚ ਪੁਲਿਸ ਆ, ਵੱਡੀ ਗਿਣਤੀ ਦੇ ਵਿੱਚ ਵਿਦਿਆਰਥੀ ਆ ਤੇ ਪਿਛਲੇ ਕਈ ਦਿਨਾਂ ਤੋਂ ਵੱਖ-ਵੱਖ ਜਥੇਬੰਦੀਆਂ ਦੇ, ਵੱਖ-ਵੱਖ ਸਮਾਜ ਸੇਵੀ ਲੋਕਾਂ ਦੇ ਵੱਲੋਂ, ਕਈ ਰਾਜਨੀਤਿਕ ਲੋਕਾਂ ਦੇ ਵੱਲੋਂ ਐਲਾਨ ਕੀਤਾ ਕਿ ਅਸੀਂ 10 ਤਰੀਕ ਨੂੰ, ਯਾਨੀ ਕਿ ਅੱਜ, ਯਾਨੀ ਕਿ ਸੋਮਵਾਰ ਨੂੰ ਚੰਡੀਗੜ੍ਹ ਦੀ ਇਸ ਯੂਨੀਵਰਸਿਟੀ ਦੇ ਵਿੱਚ ਪਹੁੰਚਾਂਗੇ। ਤੇ ਲੰਘੇ ਕੱਲ ਵੀ 2000 ਦੇ ਕਰੀਬ ਪੁਲਿਸ ਮੁਲਾਜ਼ਮ ਆ ਜਿਹੜਾ ਉਹ ਇੱਥੇ ਡਿਊਟੀ ਦੇ ਉੱਤੇ ਲੱਗ ਗਿਆ। ਚਾਰੇ ਗੇਟਾਂ ਦੇ ਉੱਤੇ ਪੁਲਿਸ ਖੜ ਗਈ ਆ। 2 ਨੰਬਰ ਗੇਟ ਦੇ ਉੱਤੇ, ਯੂਨੀਵਰਸਿਟੀ ਦੇ 2 ਨੰਬਰ ਗੇਟ ਦੇ ਉੱਤੇ ਲੰਘੇ ਕੱਲ ਵਿਦਿਆਰਥੀਆਂ ਨੇ ਆਪਦਾ ਪ੍ਰਦਰਸ਼ਨ ਸ਼ੁਰੂ ਕਰਤਾ ਤੇ ਇਹਦਾ ਇੱਕ ਨਵਾਂ ਨਿਯਮ ਬਣਾਤਾ ਉੱਥੋਂ ਦੇ ਪ੍ਰਸ਼ਾਸਨ ਨੇ। ਉਹ ਕਹਿੰਦੇ ਵੀ ਯੂਨੀਵਰਸਿਟੀ ਦੇ ਵਿੱਚ ਸਿਰਫ ਉਹੀ ਐਂਟਰ ਕਰ ਸਕੂ ਜਿਹਦੇ ਗਲ ਦੇ ਵਿੱਚ I card ਪਾਇਆ ਹੋਊਗਾ। ਮਤਲਬ ਇਹ ਆ ਵੀ ਜਿਹੜੇ ਕਿਸਾਨ ਆ, ਜਿਹੜੇ ਹੋਰ ਸਮਾਜ ਸੇਵੀ ਜਥੇਬੰਦੀਆਂ ਵਾਲੇ ਆ, ਉਹ ਇੱਥੇ ਪਹੁੰਚ ਹੀ ਨਾ ਸਕਣ। ਵਿਦਿਆਰਥੀਆਂ ਨੇ ਇਹ ਗੱਲ ਕਹੀ ਆ ਵੀ ਇਹ ਕਿਹੜੀ ਗੱਲ ਹੋਈ ਵੀ ਤੁਸੀਂ ਸਾਡੇ ਨਾਲ ਜ਼ਿਆਦਤੀ ਕਰਦੇ ਹੋ। ਪੁਲਿਸ ਇਹ ਗੱਲ ਕਹਿੰਦੀ ਸੀ ਕੱਲ, ਕਹਿੰਦੇ ਜੀ ਤੁਸੀਂ ਇੱਥੇ ਸਾਊਂਡ ਸਿਸਟਮ ਕਿਉਂ ਲਾਇਆ, ਤੁਹਾਨੂੰ ਸਾਊਂਡ ਸਿਸਟਮ ਲਾਉਣ ਦੀ ਤਾਂ ਇਜਾਜ਼ਤ ਹੀ ਨਹੀਂ। ਵਿਦਿਆਰਥੀਆਂ ਨੇ ਇਹ ਗੱਲ ਕਹੀ ਵੀ ਇੱਥੇ ਕਿਹੜਾ ਅਸੀਂ ਵਿਆਹ ਦਾ ਪ੍ਰੋਗਰਾਮ ਰੱਖਿਆ ਵੀ ਭਾਈ ਇੰਨੇ ਵੱਜ ਕੇ ਇੰਨੇ ਮਿੰਟ ਤੋਂ ਬਾਅਦ ਤੇ ਤੁਸੀਂ ਸਾਊਂਡ ਨਹੀਂ ਲਾਉਣੀ ਤੇ ਇੰਨੇ ਵਜੇ ਤੁਸੀਂ ਆਹ ਨਹੀਂ ਕੁਛ ਕਰਨਾ। ਸੋ ਇਸ ਤਰੀਕੇ ਦੇ ਨਾਲ ਕੱਲ੍ਹ ਬਹੁਤ ਵੱਡੇ ਪੱਧਰ ਦੇ ਉੱਤੇ ਆਰਗੂਮੈਂਟ ਹੁੰਦੀ ਰਹੀ ਆ। ਮੈਨੂੰ ਲੱਗਦਾ ਵੀ ਅੱਜ ਇੱਥੇ ਕਾਫੀ ਗਰਮਾ ਗਰਮੀ ਵਾਲਾ ਮਾਹੌਲ ਰਹਿਣਾ, ਇੱਥੇ ਕਾਫੀ ਸਖਤੀ ਵਰਤੀ ਹੈ ਤੇ ਵਿਦਿਆਰਥੀਆਂ ਨੂੰ ਇਹ ਸਖਤੀ ਮਨਜ਼ੂਰ ਨਹੀਂ ਆ। ਅੱਜ ਵਾਲਾ ਪ੍ਰਦਰਸ਼ਨ ਕਿਉਂ, ਹੁਣ ਸਵਾਲ ਅਗਲਾ ਇਹ ਆ, ਅੱਜ ਵਾਲਾ ਪ੍ਰਦਰਸ਼ਨ ਇਸ ਕਰਕੇ ਆ ਕਿਉਂਕਿ ਪਿਛਲੇ ਦਿਨੀ ਕੇਂਦਰ ਦੀ ਸਰਕਾਰ ਨੇ, ਕੇਂਦਰ ਦੇ ਸਿੱਖਿਆ ਮਹਿਕਮੇ ਨੇ ਜਿਹੜਾ ਉਹ ਸੈਨੇਟ ਤੇ ਸਿੰਡੀਕੇਟ ਵਾਲੀ ਤਾਂ ਗੱਲ ਬਹਾਲ ਕਰ ਦਿੱਤੀ ਸੀ, ਪਰ ਵਿਦਿਆਰਥੀ ਇਹ ਗੱਲ ਕਹਿੰਦੇ ਵੀ 91 ਮੈਂਬਰਾਂ ਵਾਲੀ ਸੈਨੇਟ ਆ ਜਿਹੜੀ, ਉਹਦੀ ਚੋਣ ਵਾਸਤੇ ਤਰੀਕ ਐਲਾਨੀ ਜਾਵੇ। ਇਹ ਤਰੀਕ ਕਿਉਂ ਨਹੀਂ ਐਲਾਨੀ ਜਾ ਰਹੀ? ਸੋ ਉਹ ਤਰੀਕ ਨੂੰ ਐਲਾਨ ਕਰਨ ਦੀ ਮੰਗ ਕਰ ਰਹੇ ਆ। ਉਹ ਕਹਿੰਦੇ ਵੀ ਦੇਖੋ ਇੰਨੇ ਲੰਮੇ ਸਮੇਂ ਤੋਂ ਸੈਨੇਟ ਦੀਆਂ ਚੋਣਾਂ ਹੋਈਆਂ ਨਹੀਂ, ਇਹ ਕਿਹੜਾ ਇਹ ਆ ਵੀ ਭਾਈ ਕੱਲ੍ਹ ਤਰੀਕ ਲੰਘੀ ਆ, ਵੀ ਜੇਕਰ ਹੁਣ ਤਰੀਕ ਲੰਘ ਜਾਂਦੀ ਆ ਤੇ ਪਤਾ ਨਹੀਂ ਉਸ ਤੋਂ ਬਾਅਦ ਇਹਨਾਂ ਨੂੰ ਕਿਹੜੇ ਵੇਲੇ ਯਾਦ ਆਉਣੀ ਆ। ਸੋ ਇਹ ਗੱਲ ਪਤਾ ਲੱਗੀ ਜੀ ਕਿ ਯੂਨੀਵਰਸਿਟੀ ਪ੍ਰਸ਼ਾਸਨ ਕਹਿੰਦਾ ਵੀ ਆਪਾਂ ਜਲਦੀ ਹੀ ਚੋਣ ਕਰਾਵਾਂਗੇ। ਵਿਦਿਆਰਥੀ ਕਹਿੰਦੇ ਜਲਦੀ ਵਾਲੀ ਗੱਲ ਨਹੀਂ, ਤਰੀਕ ਕਿਹੜੀ ਨੂੰ ਕਰਾਵਾਂਗੇ ਇਹ ਦੱਸੋ, ਵੀ ਕੋਈ ਤਰੀਕ ਦਾ ਐਲਾਨ ਕਰ ਦਿਓ ਤੇ ਫਿਰ ਆਪਾਂ ਅਗਲੀ ਗੱਲ ਕਰ ਲੈਂਦੇ ਹਾਂ। ਕਿਉਂਕਿ ਮੰਨਿਆ ਇਹ ਜਾ ਰਿਹਾ ਵੀ ਕੇਂਦਰ ਦੀ ਸਰਕਾਰ ਆ ਜਿਹੜੀ, ਉਹ ਹਰਿਆਣੇ ਨੂੰ ਵਿੱਚ ਇਹਦੇ ਵੱਧ ਇਨਵੋਲਵ ਕਰਨਾ ਚਾਹੁੰਦੀ ਆ ਤੇ ਹੋ ਸਕਦਾ ਵੀ ਭਾਈ ਜੇਕਰ ਅੱਜ ਵਾਲੀ ਗੱਲ ਨਿਕਲ ਗਈ ਤੇ ਕਈ ਮਹੀਨਿਆਂ ਦੇ ਉੱਤੇ ਗੱਲ ਚਲੀ ਜਾਵੇ ਵੀ ਭਾਈ ਆਪਾਂ ਵੇਹਨੇ ਆ, ਕਰਦੇ ਆ, ਇਉਂ ਕਰਾਂਗੇ, ਫਲਾਂ ਕਰਾਂਗੇ, ਢੀਂਗ ਕਰਾਂਗੇ। ਸੋ ਇਸ ਵੇਲੇ ਦਾ ਮਾਹੌਲ ਉੱਥੇ ਬੜਾ ਤਣਾਅਪੂਰਨ ਵੀ ਆ, ਉੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਵਿਦਿਆਰਥੀ ਪਹੁੰਚੇ ਹੋਏ ਆ, ਉੱਥੇ ਹੋਰ ਵੱਖ-ਵੱਖ ਲੋਕ ਆ ਜਿਹੜੇ ਉਹ ਲਗਾਤਾਰ ਜਾ ਰਹੇ ਆ, ਪਰ ਯੂਨੀਵਰਸਿਟੀ ਦੇ ਵਿੱਚ ਵੜਨ ਦੀ ਇਜਾਜ਼ਤ ਨਹੀਂ ਮਿਲ ਰਹੀ ਤੇ ਹੋ ਸਕਦਾ ਵੀ ਕੋਈ ਅਣਸੁਖਾਵਾਂ ਮਾਹੌਲ ਨਾ ਪੈਦਾ ਹੋਵੇ, ਇਸ ਗੱਲ ਦੀ ਅਸੀਂ ਕਾਮਨਾ ਕਰਦੇ ਹਾਂ ਜੀ।
ਜੀ ਬਿਲਕੁਲ ਤੁਹਾਡੀ ਗੱਲ ਸਹੀ ਹੈ ਟਹਿਣਾ ਸਾਹਿਬ, ਪਰ ਸਮਝ ਨਹੀਂ ਆਉਂਦੀ ਕਿ ਹਰ ਇੱਕ ਪੱਧਰ ਦੇ ਉੱਪਰ ਹਰ ਇੱਕ ਬੰਦੇ ਨੂੰ ਸਿਰਫ ਤੇ ਸਿਰਫ ਪ੍ਰੋਟੈਸਟ ਹੀ ਕਿਉਂ ਕਰਨਾ ਪੈਂਦਾ ਹੈ। ਇਹ ਸਰਕਾਰਾਂ ਕਿਸੇ ਦੀ ਸੁਣ ਕੇ, ਕਿਸੇ ਦੀ ਮੰਨ ਕੇ ਰਾਜ਼ੀ ਹੋਈ ਨਹੀਂ। ਵਿਦਿਆਰਥੀ ਵਿਚਾਰੇ ਹੁਣ ਪ੍ਰੋਟੈਸਟ ਕਰ ਰਹੇ ਨੇ, ਉਹਨਾਂ ਦੇ ਉੱਤੇ ਸਖਤੀਆਂ ਕੀਤੀਆਂ ਜਾ ਰਹੀਆਂ। ਸਖਤੀਆਂ ਨਾਲੋਂ ਜ਼ਿਆਦਾ ਚੰਗਾ ਇਹ ਨਹੀਂ ਕਿ ਮਸਲੇ ਦਾ ਹੱਲ ਕੀਤਾ ਜਾਵੇ?
ਬਿਲਕੁਲ ਜੀ ਬਿਲਕੁਲ, ਗੱਲ ਇਹ ਜੀ ਕਿ ਸਖਤੀਆਂ ਦੇ ਨਾਲੋਂ ਮਸਲੇ ਦਾ ਹੱਲ ਚਾਹੀਦਾ। ਕੇਂਦਰ ਦੀ ਸਰਕਾਰ ਨੇ ਕਿ ਪਖੰਡਬਾਜ਼ੀ ਬਹੁਤ ਕੀਤੀ ਆ। ਚਾਹੀਦਾ ਕੇਂਦਰ ਦੀ ਸਰਕਾਰ ਨੂੰ ਇਹ ਸੀ ਵੀ ਜੇਕਰ ਉਹ ਇਮਾਨਦਾਰ ਆ, ਜੇਕਰ ਉਹਨਾਂ ਦੇ ਮਨ ਦੇ ਵਿੱਚ ਕੋਈ ਗੱਲ ਹੈ ਹੀ ਨਹੀਂ, ਤਾਂ ਉਹਨਾਂ ਨੇ ਪਹਿਲਾਂ ਤਾਂ ਨੋਟੀਫਿਕੇਸ਼ਨ ਜਾਰੀ ਕੀਤਾ, ਫਿਰ ਉਹ ਨੋਟੀਫਿਕੇਸ਼ਨ ਰੱਦ ਕੀਤਾ, ਫਿਰ ਨੋਟੀਫਿਕੇਸ਼ਨ ਜਾਰੀ ਕੀਤਾ ਵੀ ਭਾਈ ਇਹ ਪਹਿਲਾਂ ਵਾਲਾ ਹੀ ਬਹਾਲ ਰਹੂਗਾ, ਯਾਨੀ ਕਿ ਯੂਨੀਵਰਸਿਟੀ ਦੇ ਵਿੱਚ ਜਿਹੜੀ ਸੈਨੇਟ ਤੇ ਸਿੰਡੀਕੇਟ ਆ ਇਹਨੂੰ ਆਰਜ਼ੀ ਤੌਰ ਦੇ ਉੱਤੇ ਟਾਲਿਆ ਜਾਂਦਾ ਅਗਲੀ ਤਰੀਕ ਤੱਕ। ਮਤਲਬ ਇਹ ਹੈ ਜੀ ਚਲਾਕੀਆਂ ਤਾਂ ਉਹ ਲਗਾਤਾਰ ਕਰੀ ਜਾਂਦੇ ਸੀਗੇ, ਪਰ ਇਹ ਹੈ ਵੀ ਵਿਦਿਆਰਥੀਆਂ ਨੇ ਇਸ ਥਾਂ ਦੇ ਉੱਤੇ ਆ ਕੇ ਦਬਾਅ ਬਣਾਇਆ, ਵਿਦਿਆਰਥੀਆਂ ਨੇ ਹੀ ਝੁਕਾਇਆ, ਨਹੀਂ ਤਾਂ ਇਹਨਾਂ ਨੂੰ ਇਹ ਲੱਗਣ ਲੱਗ ਜਾਣਾ ਸੀਗਾ ਵੀ ਭਾਈ ਇਹ ਜਿਵੇਂ ਕਰਦੇ ਆ ਉਵੇਂ ਮੰਨੀ ਜਾਂਦੇ ਆ ਤੇ ਵਿਦਿਆਰਥੀ ਬਸ ਪੜ੍ਹਨ ਆਏ ਆ ਤੇ ਪੜ੍ਹ ਕੇ ਆਪਦਾ ਚਲੇ ਜਾਣੇ ਆ। ਦੇਖੋ, ਇਹ ਜਿਹੜੀਆਂ ਯੂਨੀਵਰਸਿਟੀਆਂ ਕਾਲਜ ਆ ਨਾ, ਇਹ ਰਾਜਨੀਤੀ ਦਾ ਨਵਾਂ ਪੂਰ ਤਿਆਰ ਕਰਦੀਆਂ। ਇਹਨਾਂ ਯੂਨੀਵਰਸਿਟੀਆਂ ਕਾਲਜਾਂ ਦੇ ਵਿੱਚੋਂ ਹੀ ਭਵਿੱਖ ਦੇ ਰਾਜਨੀਤਿਕ ਲੋਕ ਬਾਹਰ ਨਿਕਲ ਕੇ ਆਉਂਦੇ ਆ, ਪਰ ਸਰਕਾਰਾਂ ਨੂੰ ਫਿਕਰ ਹੀ ਕੋਈ ਨਹੀਂ ਇਸ ਗੱਲ ਦਾ। ਉਹ ਕਹਿੰਦੇ ਵੀ ਸਾਡੇ ਧੀਆਂ ਪੁੱਤ ਬਣਨਗੇ ਸਭ ਕੁਝ ਤੇ ਇੱਥੇ ਤੁਸੀਂ ਸਿਰਫ ਪੜ੍ਹਨ ਆਏ ਆ ਤੇ ਪੜ੍ਹੋ ਤੇ ਆਪਦੀ ਡਿਗਰੀ ਲੈ ਕੇ ਤੁਰੇ ਫਿਰੋ ਤੇ ਕੋਈ ਚੱਕਰ ਨਹੀਂ ਗਾ ਜੀ, ਬਾਅਦ ਵਿੱਚ ਸਾਡੀਆਂ ਲੇਲੜੀਆਂ ਕੱਢੋ, ਸਾਡੇ ਮਗਰਲੇ ਪਾਸੇ ਨਾਅਰੇ ਮਾਰਦੇ ਫਿਰੋ। ਪਰ ਵਿਦਿਆਰਥੀ ਉੱਠੇ, ਵਿਦਿਆਰਥੀਆਂ ਨੇ ਝੁਕਾਏ, ਪਰ ਹਾਲੇ ਵੀ ਉਹ ਪੂਰੀ ਤਰ੍ਹਾਂ ਇਸ ਗੱਲ ਨੂੰ ਮੰਨ ਕੇ ਰਾਜ਼ੀ ਨਹੀਂ ਕਿ ਤੁਹਾਡੀ ਅਸੀਂ ਆਹ ਗੱਲ ਵੀ ਮੰਨ ਲੈਂਦੇ, ਤੁਹਾਡੀ ਆਹ ਗੱਲ ਵੀ ਮੰਨ ਲੈਂਦੇ ਆ। ਹਾਲੇ ਵੀ ਉਹ ਬਾਸ਼ਰਤੀ ਗੱਲ ਕਹਿੰਦੇ ਆ, ਬਾਦਲੀਲ ਨਹੀਂ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਤਰਨਤਾਰਨ ਦੀ ਗੱਲ ਕਰਦੇ ਹਾਂ ਜੀ, ਚੋਣ ਪ੍ਰਚਾਰ ਬੰਦ ਹੋ ਗਿਆ ਤਰਨਤਾਰਨ ਦੇ ਵਿੱਚ, ਹੁਣ ਤਾਂ ਕੁਝ ਘੰਟੇ ਹੀ ਰਹਿ ਗਏ ਨੇ ਸਭ ਕੁਝ ਸਾਫ਼ ਹੋਣ 'ਚ।
ਬਿਲਕੁਲ ਜੀ ਬਿਲਕੁਲ, ਜਦੋਂ ਅਸੀਂ ਕੱਲ੍ਹ ਨੂੰ ਇਸ ਵੇਲੇ ਖਬਰਾਂ ਦੀ ਸਾਂਝ ਪਾ ਰਹੇ ਹੋਵਾਂਗੇ ਨਾ, ਉਦੋਂ ਇਹ ਗੱਲ ਕਵਾਂਗੇ ਜੀ ਕਿ ਅੱਜ ਵੋਟਾਂ ਪੈ ਰਹੀਆਂ ਹਨ ਤੇ ਵੋਟਾਂ ਪਿਛਲੇ ਇੰਨੇ ਸਮੇਂ ਤੋਂ ਇੰਨੇ ਘੰਟੇ ਤੋਂ ਪੈ ਰਹੀਆਂ ਹਨ, ਕੱਲ੍ਹ ਨੂੰ ਆਹ ਗੱਲ ਕਵਾਂਗੇ। ਅੱਜ 10 ਤਰੀਕ ਆ ਜੀ, ਅੱਜ ਆਖਰੀ ਦਿਨ ਆ ਜੀ, ਅੱਜ ਆਖਰੀ ਦਿਨ ਆ, ਕੱਲ੍ਹ ਨੂੰ ਵੋਟਾਂ ਪੈਣੀਆਂ ਸ਼ੁਰੂ ਹੋ ਜਾਣਗੀਆਂ। ਸਵੇਰੇ 7 ਵਜੇ ਵੋਟਾਂ ਪੈਣੀਆਂ ਸ਼ੁਰੂ ਹੋਣਗੀਆਂ, ਸ਼ਾਮੀ 6 ਵਜੇ ਤੱਕ ਵੋਟਾਂ ਪੈਣੀਆਂ। 15 ਉਮੀਦਵਾਰਾਂ ਦੀ ਕਿਸਮਤ ਆ ਜਿਹੜੀ ਉਹ ਕੱਲ੍ਹ ਨੂੰ ਮਸ਼ੀਨਾਂ ਦੇ ਵਿੱਚ ਬੰਦ ਹੋ ਜਾਣੀ ਆ। ਅੱਜ ਦੀ ਰਾਤ ਆ ਜਿਹੜੀ ਉਹ ਹੋ ਸਕਦਾ ਵੀ ਕੋਈ ਕਿਸੇ ਨੂੰ ਲਾਲਚ ਦੇਣ ਦੇ ਲੇਖੇ ਵੀ ਲੱਗੇ, ਕੋਈ ਨਾ ਕੋਈ ਪਲਟੀ ਮਰਵਾ ਦਈਏ ਇਹਦੇ ਲੇਖੇ ਵੀ ਲੱਗੇ, ਕਿਉਂਕਿ 9 ਤਰੀਕ ਨੂੰ ਤੇ ਯਾਨੀ ਕਿ ਕੱਲ੍ਹ ਤੇ ਚੋਣ ਪ੍ਰਚਾਰ ਬੰਦ ਹੋ ਗਿਆ ਸੀ। ਸੋ ਕੱਲ੍ਹ ਦੀ ਰਾਤ, ਅੱਜ ਦਾ ਪੂਰਾ ਦਿਨ, ਅੱਜ ਦੀ ਰਾਤ ਇਹ ਡੋਰ ਟੂ ਡੋਰ ਜਾ ਕੇ ਪ੍ਰਚਾਰ ਕਰਨ ਦੇ ਤੇ ਲੋਕਾਂ ਨੂੰ ਆਪਦੇ ਨਾਲ ਜਿਵੇਂ ਕਿਵੇਂ ਜੋੜਨ ਦੀ ਕੋਸ਼ਿਸ਼ ਕਰਨ ਦੇ ਲੇਖੇ ਲੱਗੀ ਰਹਿਣੀ ਆ। ਸੋ ਵੇਖਦੇ ਕੀ ਬਣਦਾ, ਪਰ ਇੰਨੀ ਗੱਲ ਜ਼ਰੂਰ ਆ ਵੀ ਰਾਜਨੀਤਿਕ ਲੋਕਾਂ ਦਾ ਪੂਰਾ ਜ਼ੋਰ ਲੱਗਾ ਪਿਆ, 15 ਦੇ 15 ਉਮੀਦਵਾਰਾਂ ਦਾ ਖਾਸ ਕਰਕੇ ਪੂਰਾ ਜ਼ੋਰ ਲੱਗਾ ਪਿਆ। ਇਹਨਾਂ 15 ਦੇ ਵਿੱਚੋਂ ਪੰਜਾਂ ਦਾ ਪੂਰਾ ਜ਼ੋਰ ਲੱਗਾ ਪਿਆ, ਪਰ ਐਤਕੀ ਦੀ ਚੋਣ ਦੇ ਵਿੱਚ ਲੋਕਾਂ ਦਾ ਕੋਈ ਮਸਲਾ ਨਹੀਂ ਵਿਚਾਰਿਆ ਗਿਆ। ਲੋਕ ਆ ਜਿਹੜੇ ਉਹ ਤਾਂ ਉਵੇਂ ਹੀ ਆ ਵੀ ਲੋਕਾਂ ਨੂੰ ਨਾ ਤਾਂ ਇਸ ਗੱਲ ਦੀ ਕੋਈ ਫਿਕਰ ਆ ਵੀ ਭਾਈ ਨੇਤਾ ਜੀ ਸਾਡੇ ਬਾਰੇ ਕੋਈ ਗੱਲ ਕਿਉਂ ਨਹੀਂ ਕਰਦੇ, ਤੇ ਨਾ ਹੀ ਨੇਤਾ ਨੂੰ ਕੋਈ ਫਿਕਰ ਆ। ਲੋਕ ਨਜ਼ਾਰੇ ਲੁੱਟਣਾ ਚਾਹੁੰਦੇ ਗੱਲਾਂ ਦੇ ਤੇ ਨੇਤਾ ਦੇ ਉਹ ਗੱਲਾਂ ਦੇ ਨਜ਼ਾਰੇ ਦੇਈ ਜਾਂਦੇ, ਬਸ ਗੱਲ ਸਿਰਫ ਇੰਨੀ ਆ। ਸੋ ਕੁੱਲ ਮਿਲਾ ਕੇ ਗੱਲ ਇਹ ਜੀ ਕਿ ਇਹ ਚੋਣ ਮੁੱਦਾ ਵੀ ਹੋਣੀ ਆ। ਇਹਦੇ ਵਿੱਚ ਰਾਜਾ ਵੜਿੰਗ ਨੇ ਉਹਨੂੰ ਐ ਕਹਿਤਾ, ਫਲਾਣੇ ਨੇ ਐ ਕਹਿਤਾ, ਹੁਣ ਕਾਂਗਰਸ ਨਵਾਂ ਕੰਮ ਕਰੀ ਜਾਂਦੀ ਆ। ਕਿਸੇ ਵੇਲੇ ਸੁਖਬੀਰ ਬਾਦਲ ਨੇ ਹੋਲੀ ਖੇਡੀ ਸੀ, ਉਹ ਕੱਲ੍ਹ ਦੇ ਉਹਦੀ ਫੋਟੋ ਰਿਲੀਜ਼ ਕਰੀ ਜਾਂਦੇ ਆ ਵੀ ਆਹ ਦੇਖੋ ਜੀ ਸੁਖਬੀਰ ਬਾਦਲ ਦੇ ਵਾਲ ਖੁੱਲੇ ਆ, ਤੇ ਉਹ ਕੋਈ ਕਹੀ ਜਾਂਦਾ ਜੀ ਰਾਜਾ ਵੜਿੰਗ ਆ ਜਿਹੜਾ ਉਹ ਇੱਦਾਂ ਦਾ, ਕੋਈ ਕਹੀ ਜਾਂਦਾ ਜੀ ਮਨਦੀਪ ਸਿੰਘ ਇੱਦਾਂ ਦਾ, ਕੋਈ ਕਹੀ ਜਾਂਦਾ ਧਰਮੀ ਫੌਜੀ ਇੱਦਾਂ ਦਾ। ਸੋ ਇਹ ਪਖੰਡਬਾਜ਼ੀ ਆ, ਡਰਾਮੇਬਾਜ਼ੀ ਆ। ਇਹਨਾਂ ਲੋਕਾਂ ਨੂੰ ਤਾਂ ਜਨਤਾ ਦਾ ਵਕਤ ਬਰਬਾਦ ਕਰਨ ਦੀਆਂ ਸਜ਼ਾਵਾਂ ਮਿਲਣੀਆਂ ਚਾਹੀਦੀਆਂ ਵੀ ਇਹ ਰੀਲ ਰਾਜਨੀਤੀ ਵਾਲੇ ਆ, ਹੋਰ ਇਹਨਾਂ ਦੇ ਪੱਲੇ ਕੁਛ ਨਹੀਂ ਗਾ। ਸੋ ਜਿਹੜੀ ਆਹ ਚੋਣ ਆ, ਜਿੰਨੀ ਉਹਦੇ ਪ੍ਰਤੀ ਖਿੱਚ ਆ ਲੋਕਾਂ ਦੇ ਅੰਦਰ ਵੀ ਅਸੀਂ ਚੋਣ ਦੇ ਵਿੱਚ ਐਂ ਕਰਨਾ, ਅਸੀਂ ਜਿੱਤ ਜਾਂਗੇ, ਅਸੀਂ ਫਲਾਂ ਕਰ ਲਾਂਗੇ, ਉਹਨਾਂ ਦੇ ਵਿੱਚੋਂ ਕਿਸੇ ਵੀ ਇੱਕ ਬੰਦੇ ਨੇ ਇਹ ਨਹੀਂ ਗੱਲ ਕਹੀ ਉਮੀਦਵਾਰ ਨੇ ਵੀ ਤਰਨ ਤਾਰਨ ਵਿਚਲੇ ਆਹ ਮਸਲੇ ਤੁਸੀਂ ਹੱਲ ਕਦੋਂ ਕਰੋਗੇ, ਆਹ ਮਸਲਾ ਪਹਿਲ ਦੇ ਆਧਾਰ ਦੇ ਉੱਤੇ ਹੱਲ ਕਰਨਾ ਚਾਹੀਦਾ। ਕਿਸੇ ਇੱਕ ਵੀ ਨੇਤਾ ਦੇ ਵੱਲੋਂ ਆਹ ਗੱਲ ਨਹੀਂ ਕਹੀ ਗਈ ਤੇ ਨਾ ਹੀ ਕਿਸੇ ਆਮ ਬੰਦੇ ਦੇ ਵੱਲੋਂ, ਕਿਸੇ ਵੋਟਰ ਦੇ ਵੱਲੋਂ ਕੋਈ ਸਵਾਲ ਕੀਤਾ ਗਿਆ। ਤਮਾਸ਼ਾ ਉਹ ਕਰੀ ਗਏ, ਇਹ ਤਮਾਸ਼ਾ ਦੇਖੀ ਗਏ। ਗੱਲ ਸਿਰਫ ਇੰਨੀ ਆ, ਕੱਲ੍ਹ ਨੂੰ ਵੋਟਾਂ ਪੈ ਜਾਣਗੀਆਂ, 14 ਨੂੰ ਨਤੀਜੇ ਆ ਜਾਣਗੇ। ਤੁਸੀਂ ਦੇਖਿਓ ਜਿਹੜਾ ਵੀ ਬੰਦਾ ਜਿੱਤਿਆ ਉਹਨੇ ਇਹ ਗੱਲ ਕਹਿਣੀ ਜੀ ਮੇਰੇ ਕੋਲ ਤਾਂ ਸਵਾ ਕੁ ਸਾਲ ਹੀ ਸੀ, ਇੱਕ ਵਾਰੀ ਦੁਬਾਰਾ ਮੌਕਾ ਦਿਓ, ਫਿਰ ਦੇਖੋ ਮੈਂ 5 ਸਾਲਾਂ ਵਿੱਚ ਕੀ ਕਰਦਾ ਜੀ।
ਜੀ ਬਿਲਕੁਲ, ਤੁਹਾਡੀ ਗੱਲ 100% ਸਹੀ ਹੈ। ਤੇ ਟਹਿਣਾ ਸਾਹਿਬ, ਪਰ ਰਾਜਾ ਵੜਿੰਗ ਹੋਰਾਂ ਦੇ ਲਈ ਤਾਂ ਸਮਾਂ ਕੋਈ ਬਾਹਲਾ ਹੀ ਖਰਾਬ ਚੱਲ ਰਿਹਾ, ਜਾਂ ਪਤਾ ਨਹੀਂ ਉਹਨਾਂ ਨੂੰ ਸਮਝ ਹੀ ਨਹੀਂ ਆ ਰਹੀ ਵੀ ਕਿਹੜੀ ਗੱਲ ਕਹਿਣੀ ਚਾਹੀਦੀ ਹੈ ਤੇ ਕਿਹੜੀ ਨਹੀਂ। ਆ ਹੁਣ ਵੀ ਕਹਿੰਦੇ ਸਿੱਖ ਬੱਚਿਆਂ ਨੂੰ ਮਜ਼ਾਕ ਕੀਤਾ ਉਹਨਾਂ ਨੇ ਕੋਈ।
ਮੈਨੂੰ ਤਾਂ ਹੁਣ ਇਉਂ ਲੱਗਣ ਲੱਗ ਪਿਆ ਵੀ ਰਾਜਾ ਵੜਿੰਗ ਵੀ ਭਗਵੰਤ ਮਾਨ ਵਾਂਗੂ ਕਲਾਕਾਰੀ ਪੇਸ਼ ਕਰਦੇ ਆ ਵੀ ਭਾਈ ਚਲੋ ਕਿਵੇਂ ਨਾ ਕਿਵੇਂ ਵਾਇਰਲ ਤਾਂ ਹੋ ਜੇ ਨਾ। ਰਾਜਨੀਤਿਕ ਲੋਕਾਂ ਨੂੰ ਅੱਜ ਕੱਲ੍ਹ ਵਾਇਰਲ ਵਾਲੀ ਗੱਲ ਚਾਹੀਦੀ ਹੈ, ਰੀਲਾਂ ਵਾਲੀ ਗੱਲ ਚਾਹੀਦੀ ਹੈ। ਸੋ ਰਾਜਾ ਵੜਿੰਗ ਹੋਰਾਂ ਨੇ ਦੋ ਨਿੱਕੇ ਨਿੱਕੇ ਬੱਚੇ ਆ, ਉਹਨਾਂ ਦੀਆਂ ਜੂੜੀਆਂ ਨੂੰ ਹੱਥ ਲਾ ਕੇ ਤੇ ਇਹ ਗੱਲ ਕਹੀ ਆ ਵੀ ਤੁਸੀਂ ਦੋਵੇਂ ਸਰਦਾਰ ਆ ਨਾ, ਕੁਛ ਇਸ ਤਰੀਕੇ ਦੀ ਗੱਲਬਾਤ ਕਹੀ ਆ। ਸੋ ਉਹਦੇ ਤੋਂ ਬਾਅਦ ਅਕਾਲੀ ਦਲ ਨੇ ਤੇ ਹੋਰ ਸਿਆਸੀ ਪਾਰਟੀਆਂ ਦੇ ਆਗੂਆਂ ਨੇ ਇਹ ਗੱਲ ਕਹੀ ਆ ਵੀ ਇਹਨਾਂ ਨੇ ਸਰਦਾਰ ਬੱਚਿਆਂ ਦੇ ਕੇਸਾਂ ਦੀ ਬੇਅਦਬੀ ਕੀਤੀ ਆ। ਆਹ ਦੇਖ ਲਓ ਜੀ, ਇਹ ਕੇਸਾਂ ਦੀ ਬੇਅਦਬੀ ਕਰਦੇ ਆ। ਇਸ ਤੋਂ ਪਹਿਲਾਂ ਰਾਜੇ ਵੜਿੰਗ ਨੇ ਕਿਹਾ ਸੀ ਵੀ ਗੈਂਗਸਟਰਾਂ ਨੂੰ ਜੇਲ੍ਹਾਂ ਦੇ ਵਿੱਚ ਜਿਹੜੇ ਬੰਦ ਹੋਣਗੇ ਸੱਪ ਲੜਾ ਲੜਾ ਕੇ ਮਰਵਾਵਾਂਗੇ। ਉਸ ਤੋਂ ਪਹਿਲਾਂ ਕਿ ਸਰਦਾਰ ਬੂਟਾ ਸਿੰਘ ਦੇ ਬਾਰੇ ਕੁਛ ਬੋਲਤਾ, ਫਿਰ ਕਾਂਗਰਸ ਆ ਜਿਹੜੀ, ਉਹਨੇ ਆਪਣੀਆਂ ਤਸਵੀਰਾਂ ਉੱਤੇ ਲਾ ਕੇ ਤੇ ਥੱਲੇ ਭਾਈ ਜੈਤਾ ਜੀ ਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਤਸਵੀਰ ਲਾਤੀ, ਉਹਦਾ ਵੀ ਮੁੱਦਾ ਬਣ ਗਿਆ। ਸੋ ਕਾਂਗਰਸ ਦੇ ਲਈ ਇਹ ਚੋਣ ਆ ਜਿਹੜੀ ਉਹ ਹੈਰਾਨ ਕਰਨ ਵਾਲੀ ਰਹੀ ਹੈ। ਕਦੇ ਕੋਈ ਗੱਲ ਆ ਜਾਂਦੀ ਸੀ, ਕਦੇ ਕੋਈ ਗੱਲ ਆ ਜਾਂਦੀ ਸੀ। ਸੋ ਹੁਣ ਚਲੋ ਰੋਡ ਸ਼ੋਅ ਤਾਂ ਨਹੀਂ ਨਿਕਲਣੇ ਅੱਜ, ਨਾ ਹੀ ਕੋਈ ਵਾਜੇ ਗਾਜੇ ਵਾਲਾ ਪ੍ਰਚਾਰ ਹੋਣਾ, ਨਾ ਹੀ ਕੋਈ ਰੈਲੀ ਹੋਣੀ ਆ, ਪਰ ਕੁੱਲ ਮਿਲਾ ਕੇ ਵੀ ਇਸ ਚੋਣ ਦੇ ਵਿੱਚੋਂ ਕੱਖ ਨਹੀਂ ਨਿਕਲਣਾ। ਕੋਈ ਇਹ ਬਕਵਾਸ ਗੱਲਾਂ ਕਰੀ ਗਏ ਸਾਰੇ ਤੇ ਲੋਕ ਬਕਵਾਸ ਦਾ ਆਨੰਦ ਮਾਣੀ ਗਏ। ਗੱਲ ਸਿਰਫ ਇੰਨੀ ਹੈ, ਲੋਕ ਇਸੇ ਕਾਬਲ ਆ। ਐਤਕੀ ਦੀ ਚੋਣ ਨੇ ਦੱਸਤਾ ਵੀ ਲੋਕਾਂ ਨੂੰ ਕਿਸੇ ਚੀਜ਼ ਦੀ ਕੋਈ ਲੋੜ ਨਹੀਂ ਬਾਹਲੀ, ਲੋਕ ਇਸ ਲਾਇਕ ਆ ਜੋ ਕੁਝ ਲੋਕਾਂ ਦੇ ਨਾਲ ਹੋ ਰਿਹਾ। ਇਹ ਕਦੇ ਪੰਥ ਦੀ ਗੱਲ ਕਰਦੇ ਆ, ਚਲੋ ਪੰਥ ਦੇ ਮਸਲੇ ਹੱਲ ਹੋਣੇ ਚਾਹੀਦੇ ਆ, ਪਰ ਪੰਥ ਦੇ ਨਾਲ ਨਾਲ ਹੋਰ ਇਲਾਕੇ ਦੇ ਮਸਲੇ ਵੀ ਬਹੁਤ ਜ਼ਰੂਰੀ ਆ। ਕਿਸੇ ਨੇ ਕੋਈ ਗੱਲ ਨਹੀਂ ਕੀਤੀ ਗੀ। ਸੋ ਵੇਲਾ ਨਿਕਲ ਗਿਆ ਹੁਣ ਤੇ ਕੱਲ੍ਹ ਨੂੰ ਵੋਟਾਂ ਪੈਣਗੀਆਂ ਤੇ ਵੇਹਨੇ ਭਾਈ ਕਿਹਨੂੰ ਪੈਂਦੀਆਂ ਵੱਧ ਜੀ ਤੇ ਕਿੰਨੇ ਪਰਸੈਂਟ ਪੈਂਦੀਆਂ ਜੀ।
ਜੀ, ਤੇ ਟਹਿਣਾ ਸਾਹਿਬ, ਉਧਰ ਰਾਹੁਲ ਗਾਂਧੀ ਹੋਰਾਂ ਦੀ ਗੱਲ ਵੀ ਕਰ ਲਈਏ ਜੀ, ਉਹਨਾਂ ਦਾ ਬਿਆਨ ਵੀ ਸਾਹਮਣੇ ਆਇਆ। ਉਹ ਕਹਿੰਦੇ ਵੀ ਮੇਰੇ ਹਾਈਡਰੋਜਨ ਬੰਬ ਤੇ ਚੋਣ ਕਮਿਸ਼ਨ ਤੇ ਮੋਦੀ ਚੁੱਪ ਕਿਉਂ ਨੇ?
ਦੇਖੋ, ਪਿਛਲੇ ਦਿਨੀ ਹਰਿਆਣਾ ਦੇ ਵਿੱਚ ਰਾਹੁਲ ਗਾਂਧੀ ਨੇ ਪ੍ਰੈਸ ਕਾਨਫਰੰਸ ਕੀਤੀ 1 ਘੰਟਾ ਤੇ ਕੁਝ ਮਿੰਟ ਦੀ। ਜਸਟਨ ਬ੍ਰਾਜ਼ੀਲੀਅਨ ਕੁੜੀ ਹੈ ਜਿਹੜੀ, ਉਹਦੇ ਬਾਰੇ ਵੀ ਕਿਹਾ ਸੀ ਵੀ 10 ਬੂਥਾਂ ਦੇ ਉੱਤੇ ਇਹਦੀਆਂ 22 ਵੋਟਾਂ ਭੁਗਤੀਆਂ ਤੇ ਇਹ ਕਦੇ India ਦੇ ਵਿੱਚ ਆਈ ਵੀ ਨਹੀਂ। ਅਗਲੀ ਗੱਲ ਇਹ ਹੈ ਵੀ ਹੁਣ ਇਸ ਮਸਲੇ ਦੇ ਉੱਤੇ ਰੌਲਾ ਪੈ ਗਿਆ। ਰੌਲਾ ਵੀ ਸਿਰਫ ਆਮ ਲੋਕਾਂ ਨੇ ਪਾਇਆ। ਪ੍ਰਧਾਨ ਮੰਤਰੀ ਮੋਦੀ ਸਾਹਿਬ ਇੱਕ ਵੀ ਸ਼ਬਦ ਬੋਲੇ ਵੀ ਭਾਈ ਇਹ ਝੂਠ ਬੋਲ ਰਿਹਾ? ਚੋਣ ਕਮਿਸ਼ਨ ਨੇ ਕਿਹਾ ਕਿ ਇਹ ਝੂਠ ਬੋਲ ਰਿਹਾ ਤੇ ਅਸੀਂ ਇਸ ਝੂਠ ਦੇ ਖਿਲਾਫ ਆਹ ਸਬੂਤ ਦਿੰਦੇ ਹਾਂ, ਕਿਸੇ ਨੇ ਕਿਹਾ? ਬਿਲਕੁਲ ਨਹੀਂ ਕਿਹਾ। ਰਾਹੁਲ ਗਾਂਧੀ ਨੇ ਹੁਣ ਸਵਾਲ ਕੀਤਾ, ਉਹ ਕਹਿੰਦੇ ਜੀ ਇਹ ਇੱਦਾਂ ਦਾ ਕਹਿ ਦਿੰਦੇ ਆ ਵੀ ਇਨਕਾ ਬੰਮ ਹੈ ਜੋ ਹਾਈਡਰੋਜਨ ਬੰਮ, ਉਸਮੇਂ ਕੁਛ ਨਹੀਂ ਹੋਗਾ। ਜਦੋਂ ਹੁਣ ਮੈਂ ਪ੍ਰੈਸ ਕਾਨਫਰੰਸ ਕਰਤੀ ਆ ਵੀ ਇੱਕ ਇੱਕ ਬੰਦੇ ਦੀਆਂ, ਇੱਕ ਇੱਕ ਔਰਤ ਦੀਆਂ ਇੰਨੀਆਂ ਵੋਟਾਂ ਪੋਲ ਹੋਈਆਂ, ਇੱਕ ਪਤੇ ਤੋਂ ਇੰਨੀਆਂ ਵੋਟਾਂ ਪੋਲ ਹੋਈਆਂ, ਫਲਾਣੇ ਫਲਾਣੇ ਬੰਦਿਆਂ ਦੀਆਂ ਵੋਟਾਂ ਇੱਕ ਹੋਰ ਸੂਬੇ 'ਚ ਵੀ ਬਣੀ ਹੈ, ਇੱਕ ਹਰਿਆਣੇ 'ਚ ਵੀ ਵੋਟ ਬਣੀ ਹੈ, ਤੁਸੀਂ ਇਸ ਗੱਲ ਦਾ ਦਲੀਲ ਨਾਲ ਉੱਤਰ ਕਿਉਂ ਨਹੀਂ ਦਿੰਦੇਗੇ? ਇੱਕ ਬੰਦੇ ਦੀਆਂ ਜੇਕਰ ਕਈ ਕਈ ਦਰਜਨ ਵੋਟਾਂ ਪੋਲ ਹੋ ਰਹੀਆਂ ਤੇ ਤੁਹਾਡੇ ਮੂਹਰੇ ਮੈਂ ਫੋਟੋ ਤੇ ਨਾਂ ਤੇ ਪਤਾ ਨਸ਼ਰ ਕਰਕੇ ਕਹਿ ਰਿਹਾ ਵੀ ਇਹਦੀ ਵੋਟ ਉੱਥੇ ਵੀ ਬਣੀ, ਇੱਥੇ ਵੀ ਬਣੀ ਹੈ, ਤੁਸੀਂ ਇਸ ਗੱਲ ਨੂੰ ਦਲੀਲ ਨਾਲ ਕਿਉਂ ਨਹੀਂ ਕਹਿੰਦੇ ਵੀ ਭਾਈ ਨਾ ਇਹਦਾ ਝੂਠ ਬੋਲ ਰਿਹਾ, ਤੁਸੀਂ ਮੇਰਾ ਝੂਠ ਸਾਬਤ ਕਰ ਦਿਓ? ਤੇ ਕਹਿੰਦੇ ਜੀ ਮੋਦੀ ਹੋਰਾਂ ਨੇ ਐਤਕੀ ਚੁੱਪ ਕਿਉਂ ਵੱਟੀ ਹੈ, ਮੋਦੀ ਹੋਰਾਂ ਨੂੰ ਚਾਹੀਦਾ ਸੀ ਕਿ ਮੇਰੇ ਮਸਲੇ ਦੇ ਉੱਤੇ ਬੋਲਦੇ, ਪਰ ਉਹ ਕਹਿੰਦੇ ਜੀ ਚੋਣ ਕਮਿਸ਼ਨ ਵੀ ਨਹੀਂ ਬੋਲਿਆ। ਸੋ ਇਹ ਹੈ ਜੀ ਉਹਨਾਂ ਨੇ ਦਲੀਲ ਦੇ ਨਾਲ ਗੱਲ ਕਹੀ ਆ ਵੀ ਭਾਈ ਆਓ ਤੇ ਮੇਰੀ ਗੱਲ ਦੀ ਬਹਿਸ ਕਰੋ, ਮੇਰੀ ਗੱਲ ਦਾ ਉੱਤਰ ਦਿਓ, ਪਰ ਮਿਲਿਆ ਨਹੀਂ। ਹੁਣ ਵੈਸੇ ਜਿਹੜੀਆਂ 122 ਸੀਟਾਂ ਦੇ ਬਿਹਾਰ ਦੀਆਂ, ਕੱਲ੍ਹ ਨੂੰ ਉੱਥੇ ਵੀ ਵੋਟਾਂ ਪੈ ਜਾਣੀਆਂ। ਜਿਵੇਂ ਤਰਨਤਾਰਨ ਦੀ ਜ਼ਿਮਨੀ ਚੋਣ ਆ, ਉਵੇਂ ਹੀ ਬਿਹਾਰ ਦੇ ਵਿੱਚ 122 ਸੀਟਾਂ ਦੇ ਲਈ ਕੱਲ੍ਹ ਨੂੰ ਵੋਟਾਂ ਪੈ ਜਾਣੀਆਂ। ਪਿਛਲੇ ਦਿਨੀ 121 ਸੀਟਾਂ ਦੇ ਲਈ ਵੋਟਾਂ ਪਈਆਂ ਸੀ, ਜਿੱਥੇ ਲਗਭਗ 65% ਵੋਟਾਂ ਪੋਲ ਹੋਈਆਂ ਤੇ ਹੁਣ 122 ਸੀਟਾਂ ਦੀ ਵਾਰੀ ਹੈ। ਸੋ ਜਿਵੇਂ ਤਰਨਤਾਰਨ ਨੂੰ ਨਤੀਜਾ 14 ਤਰੀਕ ਨੂੰ ਆਉਣਾ, ਉਸੇ ਤਰੀਕੇ ਦੇ ਨਾਲ ਬਿਹਾਰ ਦੇ ਵਿੱਚ ਵੀ 14 ਤਰੀਕ ਨੂੰ ਨਤੀਜਾ ਆਉਣਾ। ਸੋ ਬਿਹਾਰ ਦੇ ਵਿੱਚ ਵੀ ਬਹੁਤ ਵੱਡੇ ਪੱਧਰ ਤੇ ਜ਼ੋਰ ਲੱਗਾ ਰਿਹਾ। ਬਸ ਇਉਂ ਹੀ ਲੱਗਦਾ ਸੀ ਵੀ ਪ੍ਰਧਾਨ ਮੰਤਰੀ ਸਾਹਿਬ ਇੱਕ ਵਾਰੀ ਬਿਹਾਰ ਜਿੱਤ ਕੇ ਦੇ ਦੇਣ ਤੇ ਬਾਕੀ ਗੱਲਾਂ ਖਤਮ ਆ ਜੀ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ ਵਰਿੰਦਰ ਘੁੰਮਣ ਹੋਰਾਂ ਦੀ ਗੱਲ ਕਰਦੇ ਹਾਂ ਜੀ, ਇੱਕ ਵੀਡੀਓ ਕਹਿੰਦੇ ਕਿ ਆਖਰੀ ਵੀਡੀਓ ਉਹਨਾਂ ਦੀ ਉਹ ਸਾਹਮਣੇ ਆਈ ਹੈ ਜੀ।
ਦੇਖੋ, ਵਰਿੰਦਰ ਘੁੰਮਣ ਇੱਕ ਬਹੁਤ ਵੱਡਾ ਬੰਦਾ ਸੀ ਜੀ, ਬਹੁਤ ਵੱਡਾ ਮਨੁੱਖ ਸੀ। ਦੁੱਖ ਦੀ ਗੱਲ ਇਹ ਆ ਕਿ ਅਸੀਂ ਇੱਕ ਹੀਰਾ ਬੰਦਾ ਗਵਾ ਲਿਆ, ਅਸੀਂ ਇੱਕ ਵੱਡਾ ਬੰਦਾ ਗਵਾ ਲਿਆ। ਵੈਸੇ ਵੀ ਸਾਡੇ ਪੰਜਾਬੀਆਂ ਦੀ ਆਦਤ ਆ ਵੀ ਜਦੋਂ ਕੋਈ ਬੰਦਾ ਤੁਰ ਜਾਂਦਾ ਸਾਨੂੰ ਉਹਦੀ ਅਹਿਮੀਅਤ ਦਾ ਪਤਾ ਫੇਰ ਲੱਗਦਾ, ਜਿਉਂਦੇ ਜੀ ਸਾਨੂੰ ਉਹਦੀ ਅਹਿਮੀਅਤ ਦਾ ਪਤਾ ਨਹੀਂ ਹੁੰਦਾ। ਵਰਿੰਦਰ ਘੁੰਮਣ ਤੁਰ ਗਿਆ, ਪਰ ਵੈਸੇ Punjabi ਆ ਜਿਹੜੇ ਉਹ ਆਪਦੇ ਸਰੀਰਾਂ ਦੇ ਵੱਲ ਝਾਤ ਮਾਰ ਕੇ ਦੇਖਣ, ਕੋਈ ਇੱਕ Punjabi, Punjab ਦੀ ਆਬਾਦੀ 'ਚ 3.25 ਕਰੋੜ ਆ, 3.25 ਕਰੋੜ ਦੀ ਆਬਾਦੀ ਦੇ ਵਿੱਚ ਕੋਈ ਇੱਕ ਬਾਡੀ ਵਰਿੰਦਰ ਘੁੰਮਣ ਦੀ ਬਾਡੀ ਵਰਗੀ ਹੈ? ਤੇ ਕੀ ਆਉਂਦੇ 10 ਸਾਲਾਂ ਦੇ ਵਿੱਚ ਇਹੋ ਜਿਹੀ ਬਾਡੀ ਪੈਦਾ ਹੋ ਸਕਦੀ ਹੈ? ਬਾਹਲਾ ਨਹੀਂ ਮੈਂ ਕਹਿੰਦਾ। ਸੋ ਵਰਿੰਦਰ ਘੁੰਮਣ ਦੇ ਜਾਣ ਤੋਂ ਬਾਅਦ ਉਹਦੀ ਇੱਕ ਵੀਡੀਓ ਆ ਜਿਹੜੀ ਬਹੁਤ ਵੱਡੇ ਪੱਧਰ ਤੇ ਵਾਇਰਲ ਹੋ ਰਹੀ ਆ। ਇਹ ਵੀਡੀਓ ਉਸ ਦਿਨ ਦੀ ਆ ਜਿਸ ਦਿਨ ਉਹ ਆਪਰੇਸ਼ਨ ਕਰਵਾਉਣ ਵਾਸਤੇ ਫੋਰਟਿਸ ਹਸਪਤਾਲ ਦੇ ਵਿੱਚ ਗਿਆ ਸੀ ਤੇ ਡਾਕਟਰਾਂ ਦੇ ਨਾਲ ਗੱਲ ਕਰ ਰਿਹਾ, ਜਿਵੇਂ ਥੀਏਟਰ ਦੇ ਵਿੱਚ, ਆਪਰੇਸ਼ਨ ਥੀਏਟਰ ਦੇ ਵਿੱਚ ਜਾਣ ਤੋਂ ਪਹਿਲਾਂ ਉਹ ਡਾਕਟਰਾਂ ਨਾਲ ਗੱਲ ਕਰ ਰਿਹਾ ਤੇ ਡਾਕਟਰ ਨੂੰ ਇਹ ਗੱਲ ਕਹਿ ਰਿਹਾ ਕਿ ਡਾਕਟਰ ਸਾਹਿਬ ਬਸ ਮੇਰਾ ਜਲਦੀ ਜਲਦੀ ਸ਼ੋਲਡਰ ਠੀਕ ਕਰ ਦਿਓ, ਮਸਲ ਮੇਰਾ ਠੀਕ ਕਰ ਦਿਓ, ਮੇਰੀ ਬਾਡੀ ਵੀ ਆਊਟ ਆਫ ਸ਼ੇਪ ਹੋ ਗਈ ਆ ਤੇ ਮੈਂ 3-4 ਮਹੀਨੇ ਤੋਂ ਐਕਸਰਸਾਈਜ਼ ਉਵੇਂ ਲਾ ਨਹੀਂ ਸਕਿਆ ਜਿਵੇਂ ਲਾਉਣੀ ਚਾਹੀਦੀ ਆ, ਬਸ ਮੈਂ ਇਹਨੂੰ ਛੇਤੀ ਛੇਤੀ ਐਕਸਰਸਾਈਜ਼ ਲਾਉਣੀ ਆ ਮੈਂ, ਤੇ ਮੈਨੂੰ ਬਸ ਛੇਤੀ ਠੀਕ ਕਰ ਦਿਓਗੇ ਤੁਸੀਂ, ਮੈਨੂੰ ਆਸ ਆ। ਤੇ ਉਹਨਾਂ ਦੀ ਮਤਲਬ ਭਾਵਨਾ ਬੰਦੇ ਦੀ ਇਹ ਆ, ਬੰਦਾ ਇਹ ਨਹੀਂ ਕਹਿੰਦਾ ਵੀ ਡਾਕਟਰ ਸਾਹਿਬ ਆਪਾਂ ਸ਼ਾਮ ਨੂੰ ਪਿਆਲੀ ਖੜਕਾਉਂਦੇ ਆ, ਬੰਦਾ ਇਹ ਗੱਲ ਕਹਿ ਰਿਹਾ ਜੀ ਕਿ ਮੈਨੂੰ ਛੇਤੀ ਛੇਤੀ ਠੀਕ ਕਰ ਦਿਓ, ਮੈਂ ਐਕਸਰਸਾਈਜ਼ ਕਰਨੀ ਹੈ ਛੇਤੀ ਤੇ ਮੇਰੀ ਬਾਡੀ ਆਊਟ ਆਫ ਸ਼ੇਪ ਹੋ ਗਈ ਆ ਮੇਰੇ ਮਸਲ ਦੀ ਪੇਨ ਦੇ ਕਰਕੇ। ਡਾਕਟਰ ਵੀ ਇਹ ਗੱਲ ਕਹਿ ਰਹੇ ਜੀ ਕਿ ਤੁਹਾਡਾ ਦੂਰਬੀਨ ਦੇ ਨਾਲ ਅਸੀਂ ਆਪਰੇਸ਼ਨ ਕਰਾਂਗੇ ਤੇ ਬਹੁਤ ਘੱਟ ਚਾਂਸ ਆ ਵੀ ਕੋਈ ਹੋਰ ਤਰੀਕਾ ਅਜ਼ਮਾਉਣਾ ਪਵੇ, ਇਹ ਤਾਂ ਦੂਰਬੀਨ ਦੇ ਨਾਲ ਹੀ ਹੋ ਜਾਣਾ, ਮਾਮੂਲੀ ਜਿਹਾ ਆਪਰੇਸ਼ਨ ਆ। ਮਤਲਬ ਇਹ ਜੀ ਕਿ ਮਾਮੂਲੀ ਜਿਹਾ ਆਪਰੇਸ਼ਨ ਆ, ਬੰਦਾ ਜਿਉਣਾ ਚਾਹੁੰਦਾ ਸੀ, ਕਸਰਤ ਕਰਨੀ ਚਾਹੁੰਦਾ ਸੀ, ਦੂਰਬੀਨ ਨਾਲ ਆਪਰੇਸ਼ਨ ਹੋਣਾ ਸੀ ਤੇ ਬੰਦੇ ਦੀ ਡੈੱਡ ਬੋਡੀ ਘਰ ਆਈ ਆ, ਬਸ ਆਹ ਗੱਲ ਆ। ਤੇ ਇਸ ਮਸਲੇ ਨੂੰ ਕਿਸੇ ਨੇ ਚੁੱਕਿਆ ਨਹੀਂ, ਨਾ ਤਾਂ ਮੀਡੀਆ ਨੇ ਬਹੁਤਾ ਚੁੱਕਿਆ, ਨਾ ਕਿਸੇ ਹੋਰ ਨੇ ਬਹੁਤਾ ਚੁੱਕਿਆ। ਦੁੱਖ ਦੀ ਗੱਲ ਆ ਵੀ ਇੱਕ ਹੀਰਾ ਬੰਦਾ ਚਲਾ ਗਿਆ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਪਾਕਿਸਤਾਨ ਗਿਆ ਸੀ ਜੀ ਜੱਥਾ ਦਰਸ਼ਨ ਕਰਨ ਦੇ ਲਈ ਗੁਰਦੁਆਰਾ ਸਾਹਿਬ ਦੇ, ਤੇ ਕਹਿੰਦੇ ਕਿ ਦਰਸ਼ਨ ਕਰਕੇ ਤੇ ਵਾਪਸ ਆ ਗਏ ਨੇ।
ਬਿਲਕੁਲ ਜੀ ਬਿਲਕੁਲ, ਦਰਸ਼ਨ ਕਰਕੇ ਜੱਥਾ ਉਹ ਵਾਪਸ ਆ ਗਿਆ ਜੀ। ਤੇ ਗਿਆਨੀ ਕੁਲਦੀਪ ਸਿੰਘ ਗੜਗੱਜ ਜਥੇਦਾਰ ਸਾਹਿਬ ਆ ਜਿਹੜੇ, ਉਹ ਵੀ ਗਏ ਸੀ, ਉਹ ਵੀ ਵਾਪਸ ਆ ਗਏ ਆ। ਜਿੰਨਾ ਵੀ ਜੱਥਾ ਗਿਆ ਸੀ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੇ ਮੌਕੇ, ਉਹ ਦਰਸ਼ਨ ਕਰਕੇ ਤੇ ਵਾਪਸ ਆ ਗਿਆ। ਹੁਣ ਉਸ ਤੋਂ ਅਗਲੀ ਗੱਲ ਹੈ ਜੀ ਕਿ ਇਹਨਾਂ ਨੇ ਆਪਣੇ ਤਜਰਬੇ ਸਾਂਝੇ ਕੀਤੇ ਆ। ਉਹਨਾਂ ਨੇ ਸਾਰਿਆਂ ਨੇ ਗੱਲ ਕਹੀ ਵੀ ਵੱਖ-ਵੱਖ ਗੁਰਧਾਮਾਂ ਦੇ ਦਰਸ਼ਨ ਕਰਕੇ ਬਹੁਤ ਚੰਗਾ ਲੱਗਾ। ਜਿਹੜੀ ਬਾਕੀ ਸੰਗਤ ਗਈ ਸੀ ਉਹਨਾਂ ਨੇ ਵੀ ਇਹ ਗੱਲ ਕਹੀ ਆ ਵੀ ਭਾਈ ਸਾਨੂੰ ਬਹੁਤ ਚੰਗਾ ਲੱਗਾ। ਉੱਥੇ ਚੰਗਾ ਲੱਗਣਾ ਕੁਦਰਤੀ ਆ, ਬਾਬੇ ਦਾ ਉਦਾਰ ਆ, ਤੇ ਉਸ ਥਾਂ ਦੇ ਉੱਤੇ ਜਾ ਕੇ ਸਭ ਨੂੰ ਹੀ ਚੰਗਾ ਲੱਗਦਾ। ਸੋ ਇਹ ਵੱਖ-ਵੱਖ ਗੁਰੂ ਘਰਾਂ ਦੇ ਦਰਸ਼ਨ ਕਰਕੇ ਆਏ ਆ, ਬਹੁਤ ਵਧੀਆ ਗੱਲ ਆ। ਇਹਨਾਂ ਦੇ ਚੰਗੇ ਹੀ ਤਜਰਬੇ ਰਹੇ ਹੋਣੇ ਆ, ਸਾਨੂੰ ਇਸ ਗੱਲ ਦੀ ਆਸ ਆ। ਪਰ ਕੱਲ੍ਹ ਜੱਥਾ ਇਹ ਵਾਪਸ ਆ ਗਿਆ ਜੀ।
ਜੀ ਤੇ ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ ਅੱਗੇ ਵਧਦੇ ਹਾਂ ਜੀ, ਗੱਲ ਕਰਦੇ ਹਾਂ ਹੁਣ ਆ ਵਿਆਹਾਂ ਦਾ ਸੀਜ਼ਨ ਹੈ ਤੇ ਵਿਆਹਾਂ ਦੇ ਵਿੱਚ ਫਿਰ ਤੋਂ ਉਹੀ ਖਬਰਾਂ ਆਉਣ ਲੱਗ ਗਈਆਂ। ਲੁਧਿਆਣੇ ਦੇ ਵਿਆਹ ਦੇ ਵਿੱਚ ਕਹਿੰਦੇ ਕਿ ਚੋਰੀ ਹੋ ਗਈ ਹੈ।
ਹਾਂ ਬਿਲਕੁਲ ਜੀ, ਹਰ ਰੋਜ਼ ਹੀ ਖਬਰ ਆਉਂਦੀ ਜੀ। ਤਾਂ ਇਹ ਤੁਸੀਂ ਦੇਖੋ ਵੀ ਕਿਹੜੇ ਦਿਨ ਖਬਰ ਨਹੀਂ ਆਈ। ਪਹਿਲਾਂ ਖਬਰ ਪਿਛਲੇ ਦਿਨ ਆਈ ਇੱਕ amritsar ਦੇ ਵਿੱਚੋਂ। amritsar ਵੱਲਾ ਰੋਡ ਦੇ ਉੱਤੇ ਇੱਕ ਮੈਰੀ ਬੇਲਾ ਪੈਲਸ ਆ। ਇਸ ਥਾਂ ਦੇ ਉੱਤੇ ਦੋ ਮੁੰਡੇ ਜਿਹੜੇ ਉਹ ਪੈਲਸ ਦੇ ਵਿੱਚ ਵੜਦੇ ਆ, ਟਾਈ ਸ਼ਾਈ ਲਾਈ ਆ, ਬਿਲਕੁਲ ਰੈਡੀ ਸ਼ੈਡੀ ਆ ਉਹ, ਤੇ ਉਹ ਪਤਾ ਲੱਗਾ ਜੀ ਕਿ ਲਾੜੇ ਦੀ ਮਾਂ ਦਾ ਪਰਸ ਚੁੱਕ ਕੇ ਲੈ ਗਏ। ਉਹ 'ਚ ਲੱਖਾਂ ਰੁਪਈਆ, ਸੋਨਾ ਚਾਂਦੀ ਸਭ ਕੁਛ ਸੀਗਾ ਉਹਦੇ 'ਚ। ਲਓ ਜੀ, ਉਹਨਾਂ ਦੇ ਵਿੱਚੋਂ ਕੱਲ੍ਹ ਇੱਕ ਮੁੰਡਾ ਚੋਰ ਫੜਿਆ ਗਿਆ। ਉਹ ਕਿਸੇ ਹੋਰ ਪੈਲਸ ਦੇ ਵਿੱਚ ਚੋਰੀ ਕਰਨ ਗਿਆ ਸੀ ਤੇ ਉੱਥੇ ਉਹਨੂੰ ਫੜ ਲਿਆ ਗਿਆ, ਕਿਉਂਕਿ ਉਹਨੂੰ ਲੱਗਦਾ ਸੀ ਜੀ ਕਿ ਸਾਡੇ ਬਾਰੇ ਪਤਾ ਨਹੀਂ ਲੱਗਾ ਕਿਸੇ ਨੂੰ। ਪਰ ਜਿਹੜੇ ਪੈਲਸਾਂ ਵਾਲਿਆਂ ਨੇ ਵੀਡੀਓ ਸ਼ੇਅਰ ਕਰਤੀਆਂ ਸੀ, ਵੱਖ-ਵੱਖ ਥਾਵਾਂ ਤੇ ਫੋਟੋਆਂ ਸ਼ੇਅਰ ਕਰਤੀਆਂ ਸੀ, ਉੱਥੇ ਫਿਰ ਉਹਨੂੰ ਕੁੱਟਿਆ ਵੀ ਤੇ ਪੁਲਿਸ ਦੇ ਹਵਾਲੇ ਕਰਤਾ। ਪਰਸੋਂ ਦੀ ਖਬਰ ਇੱਕ ਹੈ ਜੀ ਲੁਧਿਆਣੇ ਦੇ ਵਿੱਚ ਇਵੇਂ ਹੀ ਚੋਰੀ ਹੋਈ ਆ, ਤੇ ਕੱਲ੍ਹ ਦੀ ਖਬਰ ਹੈਗੀ ਹੈ ਜੀ ਇੱਕ ਵੀ ਚੰਡੀਗੜ੍ਹ ਦੇ ਵਿੱਚ ਇਵੇਂ ਚੋਰੀ ਹੋਈ ਆ। ਚੰਡੀਗੜ੍ਹ ਦੇ ਵਿੱਚ ਜਿਹੜਾ JW Marriott ਆ, ਉਹਦੇ ਵਿੱਚ ਚੋਰੀ ਹੋ ਗਈ ਆ। ਉੱਥੇ ਪਤਾ ਲੱਗਾ ਜੀ ਲਾੜੀ ਦਾ ਪਰਸ ਆ ਜਿਹੜਾ ਉਹ ਲੈ ਗਏ, ਉਹਦੇ ਵਿੱਚ 13 ਤੋਲੇ ਸੋਨਾ ਸੀ, ਉਹਦੇ ਵਿੱਚ ਵਿਦੇਸ਼ੀ ਕਰੰਸੀ ਵੀ ਸੀ, ਉਹਦੇ ਵਿੱਚ ਹੋਰ ਬੜਾ ਨਿੱਕ ਸੁੱਕ ਸੀਗਾ, ਸੋ ਉਹ ਲੈ ਗਏ ਆ। ਤੇ ਇਹ ਜਿਹੜੇ ਇਸ ਵੇਲੇ ਆਪਾਂ ਜਾਣਦੇ ਕਿ ਸੀਜ਼ਨ ਚੱਲਦਾ ਵਿਆਹਾਂ ਦਾ, ਬੇਨਤੀ ਇਹ ਆ ਵੀ ਆਪਦੇ ਪਰਸਾਂ ਦਾ ਖਿਆਲ ਰੱਖੋ। ਤੁਹਾਡੇ ਵਿਆਹ ਦੇ ਵਿੱਚ, ਤੁਹਾਡੇ ਪ੍ਰੋਗਰਾਮ ਦੇ ਵਿੱਚ ਤੇ ਆਪਦਾ ਬਿਲਕੁਲ ਉਵੇਂ ਟਾਈ ਸ਼ਾਈ ਲਾ ਕੇ ਜਿਵੇਂ ਕੋਈ ਮੇਲੀ ਗੇਲੀ ਹੁੰਦਾ, ਇਸ ਤਰੀਕੇ ਨਾਲ ਚੋਰ ਵੜਦੇ ਆ, ਫਿਰ ਤੁਹਾਡੇ ਪਿੜ ਪੱਲੇ ਕੁਛ ਨਹੀਂ ਛੱਡ ਕੇ ਜਾਂਦੇਗੇ। ਸੋ ਹੁਣੇ ਸੋਚ ਵਿਚਾਰ ਕਰਨੀ ਪਊਗੀ, ਇਹ ਨਾ ਹੋਵੇ ਵੀ ਅਸੀਂ ਅਣਗਹਿਲੀ ਵਰਤ ਗਏ, ਆਪ ਤਾਂ ਪੈਗ ਲਾਉਣ ਲੱਗ ਜਾਈਏ ਤੇ ਪਰਸ ਕਿਤੇ ਪਿਆ, ਆਪ ਕਿਤੇ ਹੋਰ ਖੜ੍ਹੇ ਆ ਤੇ ਘਰ ਦਾ ਸਮਾਨ ਕਿਤੇ ਹੋਰ ਪਿਆ, ਬੀਬੀਆਂ ਨੂੰ ਵੀ ਆਪ ਤੋਂ ਤਿਆਰ ਹੋਈ ਜਾਂਦੀਆਂ ਹੁਣ ਤੇ ਸਮਾਨ ਕਿਤੇ ਹੋਰ ਪਿਆ। ਇਹਨਾਂ ਸਾਰੀਆਂ ਗੱਲਾਂ ਦੇ ਵੱਲ ਖਿਆਲ ਕਰਨਾ ਪੈਣਾ ਜੀ।
ਜੀ ਬਿਲਕੁਲ ਸਹੀ। ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ, ਆਪਾਂ ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ। ਮਿਹਰਬਾਨੀ।
ਮਿਹਰਬਾਨੀ ਜੀ, ਮਿਹਰਬਾਨੀ।